ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ, ਜੇਕਰ ਆਪਣੇ ਕੋਲੇ ਕੋਈ ਵੀ ਸਬਜ਼ੀ ਨਾ ਹੋਵੇ, ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਕਿ ਸਬਜ਼ੀ ਕਾਹਦੀ ਬਣਾਈਏ, ਤਾਂ ਅੱਜ ਆਪਾਂ ਤੁਹਾਨੂੰ ਚੌਲਾਂ ਦੀ ਸਬਜ਼ੀ ਬਣਾਉਣੀ ਸਿਖਾਉਂਦੇ ਹਾਂ, ਜਿਹੜੀ ਕਿ ਇੰਨੀ ਟੇਸਟੀ ਬਣਦੀ ਹੈ ਤੇ ਤੁਸੀਂ ਜੇ ਦੋ ਰੋਟੀਆਂ ਖਾਣੀਆਂ ਨਾ ਤਾਂ ਚਾਰ ਖਾਓਗੇ ਪੱਕਾ, ਇਹ ਸਾਡੀ ਗਰੰਟੀ ਹੈ। ਇਹ ਸਬਜ਼ੀ ਇੰਨੀ ਸਵਾਦ ਬਣਦੀ ਹੈ। ਇਹ ਸਾਡੀ ਸਬਜ਼ੀ ਸਾਨੂੰ ਨਾ, ਮੈਨੂੰ ਜਦੋਂ ਪਹਿਲੀ ਵਾਰ ਬਣਾ ਕੇ ਖਵਾਈ ਸੀ ਸਾਡੀ ਮੰਮੀ ਨੇ, ਤਾਂ ਇੰਨੀ ਮੈਂ ਕਮਾਲ ਮੰਨ ਗਈ ਸੀ ਵੀ ਇਸ ਚੌਲਾਂ ਦੀ ਵੀ ਸਬਜ਼ੀ ਬਣਦੀ ਹੁੰਦੀ ਹੈ ਕਿਤੇ, ਇੰਨੀ ਸਵਾਦ ਸਬਜ਼ੀ ਬਣਦੀ ਹੈ। ਸੋ ਇਹ ਵੀਡੀਓ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੇ ਹਾਂ। ਅੱਜ ਅਸੀਂ ਇਹੀ ਸਬਜ਼ੀ ਬਣਾ ਰਹੇ ਸੀਗੇ। ਚਲੋ ਜੀ, ਉਹਦੇ ਵਾਸਤੇ ਆਪਾਂ ਦੋ ਤਿੰਨ ਤਾਂ ਲੈਤੇ ਆ ਪਿਆਜ਼। ਪਿਆਜ਼ ਨੂੰ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲੈਤਾ ਤੇ 2 ਚਮਚੇ ਆਪਾਂ ਲੈਤੇ ਆ ਜੀ ਚੌਲ। ਚੌਲਾਂ ਨੂੰ ਆਪਾਂ ਭਿਉਂਤਾ ਸੀ 1 ਘੰਟੇ ਵਾਸਤੇ, ਇਹ ਬਿਲਕੁਲ ਭਿੱਜ ਗਏ ਨੇਗੇ ਤੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਦੋ ਤਿੰਨ ਵਾਰ, ਇਹਦਾ ਪਾਣੀ ਕੱਢ ਲਿਆ ਤੇ ਹੁਣ ਆਪਾਂ ਇਹਦੀ ਬਣਾਉਣੀ ਆ ਜੀ ਸਬਜ਼ੀ। ਆਜੋ ਆਪਾਂ ਸਬਜ਼ੀ ਬਣਾਈਏ। ਲਓ ਜੀ, ਇੱਕ ਕੜਛੀ ਭਰ ਕੇ ਪਾਈ ਆਪਾਂ ਤੇਲ ਦੀ। ਤੇਲ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਜੀ ਤੇਲ ਆਪਣਾ ਗਰਮ ਹੋ ਗਿਆ। ਪਿਆਜ਼ ਜਿਹੜੇ ਸੀਗੇ ਆਪਾਂ ਧੋ ਕੇ ਰੱਖੇ ਸੀਗੇ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਿਆਜ਼ ਭੁੰਨਾਂਗੇ। ਲਓ ਜੀ, ਜਦੋਂ ਪਿਆਜ਼ 2-3 ਮਿੰਟਾਂ ਵਾਸਤੇ ਇਸ ਤਰ੍ਹਾਂ ਭੁੰਨ ਕੇ ਜਦੋਂ ਹਲਕੇ ਜਿਹੇ ਭੁੱਜ ਜਾਣ ਨਾ ਪਿਆਜ਼, ਫਿਰ ਇਹਦੇ ਵਿੱਚ ਪਾਉਣੇ ਆ ਇਹ ਚੌਲ। ਲਓ ਜੀ, ਵਿੱਚ ਵੀ ਆਪਾਂ ਚੌਲਾਂ ਨੂੰ ਵੀ ਇਸ ਤਰ੍ਹਾਂ ਹੀ ਭੁੰਨਣਾ। ਲਓ ਜੀ, 2 ਪਾਈਆਂ ਆਪਾਂ ਹਰੀਆਂ ਮਿਰਚਾਂ ਬਰੀਕ ਕੱਟ ਕੇ। ਲਓ ਜੀ, ਤੇ ਹੁਣ ਆਪਾਂ ਪਾਉਣੇ ਜੀ ਆਪਣੇ ਮਸਾਲੇ। ਇਹਦੇ ਵਿੱਚ ਪਾਏ ਆਪਾਂ ਨਮਕ, ਮਿਰਚ, ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਤੇ ਹੁਣ ਥੋੜ੍ਹਾ ਜਿਹਾ ਪਾਣੀ ਪਾ ਦੇਣਾ।
ਲੋ ਜੀ, ਆਪਾਂ ਇਹਦੇ ਵਿੱਚ 1.5 ਕੌਲੀ ਪਾਣੀ ਦੀ ਪਾਤੀ ਭਰ ਕੇ, ਤੇ ਹੁਣ ਇਹ ਚੰਗੀ ਤਰ੍ਹਾਂ ਪਕਾਉਣੇ ਆ ਆਪਾਂ। ਚੌਲ ਵੀ ਆਪਣੇ ਪੱਕ ਜਾਣੇ ਚਾਹੀਦੇ ਆ ਚੰਗੀ ਤਰ੍ਹਾਂ। ਜਿੰਨਾ ਚਿਰ ਚੌਲ ਨਹੀਂ ਪੱਕਦੇ, ਓਨਾ ਚਿਰ ਆਪਾਂ ਇਹਨੂੰ ਐਂ ਪਕਾਵਾਂਗੇ। ਆਪਣਾ ਸਿਮ ਹੈ ਤੇ ਇਹਨੂੰ ਆਪਾਂ ਢੱਕ ਦਿੰਦੇ ਹਾਂ। ਲੋ ਜੀ, ਸਬਜ਼ੀ ਆਪਣੀ ਬਣ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਗਲਾਸ ਭਰ ਕੇ ਗਰਮ ਦੁੱਧ ਦਾ ਪਾਵਾਂਗੇ। ਦੇਖੋ ਤੁਸੀਂ, ਜਿਹੜੇ ਚੌਲ ਪਾਏ ਸੀ ਕਿੰਨੇ ਫੁੱਲ ਗਏ ਤੇ ਥੋੜ੍ਹੀ ਜਿਹੀ ਸਬਜ਼ੀ ਸੀ ਤੇ ਕਿੰਨੀ ਬਣ ਗਈ ਹੈ। ਤੇ ਹੁਣ ਆਪਾਂ ਇਹਦੇ ਉੱਤੇ ਇੱਕ ਜੀਰੇ ਨੂੰ ਭੁੰਨ ਕੇ ਉਹ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਧਨੀਆ। ਦੇਖੋ ਤੁਸੀਂ ਸਬਜ਼ੀ ਗਾੜ੍ਹੀ ਦੇਖੋ ਤੁਸੀਂ ਕਿੰਨੀ ਹੈ। ਨਾਲੇ ਆਪਾਂ ਸਿੰਪਲ ਜਿਹੇ ਢੰਗ ਨਾਲ ਸਬਜ਼ੀ ਬਣਾਈ ਹੈ, ਕਿੰਨੀ ਗਾੜ੍ਹੀ ਸਬਜ਼ੀ ਬਣੀ ਹੈ ਤੇ ਇੰਨੀ ਸਵਾਦ ਸਬਜ਼ੀ ਬਣਦੀ ਹੈ ਨਾ ਇਹ, ਜੇ ਤੁਸੀਂ ਇੱਕ ਵਾਰ ਬਣਾ ਕੇ ਖਾਓਗੇ ਤਾਂ ਤੁਹਾਡਾ ਵਾਰ-ਵਾਰ ਮਨ ਕਰੂਗਾ ਕਿ ਇਹੀ ਸਬਜ਼ੀ ਬਣਾ ਕੇ ਖਾਈਏ, ਤੇ ਇੰਨੀ ਸਵਾਦ ਸਬਜ਼ੀ ਬਣਦੀ ਹੈ ਇਹ। ਤੁਸੀਂ ਜ਼ਰੂਰ ਟਰਾਈ ਕਰਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।